ਸਾਬਕਾ ਸਾਡੇ ਜਥੇਦਾਰ ਅਕਾਲੀ ਦਲ ਦੇ ਮੋਢੀਆਂ ਚੋਂ ਜਥੇਦਾਰ ਅਕਾਲ ਤਖਤ ਜਥੇਦਾਰ ਤੇਜਾ ਸਿੰਘ ਪੁੱਛਰਦੀ ਜਿਹੜੀ ਆਪਾਂ ਇਹ ਉਹਦੇ ਜਾਦ ਮਨਾ ਰਹੇ ਆ ਇੱਕ ਬਹੁਤ ਇਹ ਸਾਡੀ ਕੌਮ ਦੇ ਹੀਰੇ ਸੀ ਬਹੁਤ ਯੋਧੇ ਸੀਗੇ ਠੀਕ ਹੈ ਕਿ ਕਿਸੇ ਵੇਲੇ ਭਲਾ ਹੱਥ ਇਹੋ ਜੇ ਬੜ ਜਾਂਦੇ ਆ ਕਿ ਇਹੋ ਜੇ ਯੋਧਿਆਂ ਨੂੰ ਪਿੱਛੇ ਕਰਕੇ ਕੋਈ ਦੂਜੇ ਚਾਪਲੂਸ ਲੋਕ ਵੀ ਅੱਗੇ ਆ ਜਾਂਦੇ ਆ ਤੇ ਇਹੋ ਹੀ ਸਾਡੀ ਕੌਮ ਦੀ ਤਰਾਸਦੀ ਰਹੀ ਕਿ ਜਿਹੜੇ ਬੰਦੇ ਜੋਗ ਸੀਗੇ ਜਿਹੜੇ ਸਾਡੀ ਕੌਮ ਦੀ ਅਗਵਾਈ ਕਰਦੇ ਸੀ ਉਹਨਾਂ ਨਾਲ ਕਈ ਵਾਰਾਂ ਇਨਸਾਫ ਨਹੀਂ ਹੋਇਆ ਇਸ ਕਰਕੇ ਆਪਾਂ ਹੁਣ ਜੋ ਉਹਨਾਂ ਦੀ ਸੋਚ ਸੀਗੀ ਉਹਤੇ ਪਹਿਰਾ ਦੇਣ ਦੀ ਲੋੜ ਆ ਉਹਦਾਂ ਦਾ ਜਿਹੜਾ ਅਕਾਲੀ ਦਲ ਉਹਨਾਂ ਨੇ ਚਿਤਵੇਆ ਸੀ ਸੋਚਿਆ ਸੀ ਉਹ ਉਹ ਜਿਹੋ ਜਿਹੇ ਹਾਲਾਤ ਆ ਜਿਹੜਾ ਅਕਾਲੀ ਦਲ ਦੇ ਹੋ ਗਏ ਆ ਉਹ ਆਪਾਂ ਸਾਰਿਆਂ ਨੂੰ ਪਤਾ ਹੈ ਕਿਉਂਕਿ ਉਹ ਇਕ ਅਕਾਲ ਨੂੰ ਮੰਨਣ ਵਾਲੇ ਤੇ ਅੱਜ ਦੇ ਸਾਡੇ ਅਕਾਲੀ ਪਤਾ ਨਹੀਂ ਕਿਨੂ-ਕਿਨੂ ਮੰਨਦੇ ਆ ਇਸ ਕਰਕੇ ਆਪਾਂ ਫਿਰ ਦੁਬਾਰਾ ਉਹ ਸੋਚ ਨੂੰ ਪਰਚੰਡ ਕਰੀਏ ਉਹ ਸੋਚ ਤੇ ਪਹਿਰਾ ਦਈਏ ਉਹ ਉਹਨਾਂ ਨੂੰ ਆਪਣਾ ਉਹਨਾਂ ਦੇ ਦਿਨ ਮਨਾਏ ਤਾਂ ਹੀ ਸਫਲ ਆ ਕਿ ਜੇ ਆਪਾਂ ਉਹਨਾਂ ਦੀ ਸੋਚ ਦੇ ਅਨਸਾਰ ਚੱਲਦੇ ਆ ਸੋਚ ਦੇ ਅਨਸਾਰ ਕੰਮ ਕਰਦੇ ਆ ਇਹ ਤੁਸੀਂ ਬਹੁਤ ਵਧਾਈ ਦੇ ਪਾਤਰੋ ਕਿ ਜਿਹੜਾ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋ ਤੇ ਮੇਰਾ ਖਿਆਲ ਹੈ ਕਿ ਸਾਨੂੰ ਉਹਨਾਂ ਦੀ ਯਾਦ ਵੱਡੇ ਪੱਧਰ ਤੇ ਇਹਨਾਂ ਸਾਡੇ ਆਗੂਆਂ ਦੀ ਲੀਡਰਾਂ ਦੀ ਜਥੇਦਾਰਾਂ ਦੀ ਸਾਨੂੰ ਵੱਡੇ ਪੱਧਰ ਤੇ ਮਨਾਉਣੀ ਚਾਹੀਦੀ ਆ ਇਹਦੇ ਇਹਨਾਂ ਵਾਸਤੇ ਕੋਈ ਕੋਈ ਸਾਂਝੀ ਜਗ੍ਹਾ ਪੰਜਾਬ ਚ ਇਹੋ ਜੀ ਜਗ੍ਹਾ ਤੇ ਹੋਵੇ ਜਿੱਥੇ ਸਾਰਾ ਪੰਜਾਬ ਇਕੱਠਾ ਹੋ ਕੇ ਇਹੋ ਜੇ ਯੋਧਿਆਂ ਦੀ ਜਰਨਲਾਂ ਦੀ ਸਾੜਿਆਂ ਦੀ ਜਿਹੜੀ ਬਾਤ ਪਾਈ ਜਾਵੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਿਆ ਜਾਵੇ ਇਹ ਇਤਿਹਾਸ ਨੂੰ ਤੇ ਇਹ ਇਹੀ ਮੈਂ ਇਹ ਤੁਹਾਡਾ ਤਾਏ ਦਲ ਤੋਂ ਧੰਨਵਾਦ ਕਰਦਾ ਗੁਰੂਗ੍ਰੰਥ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਆ ਕਿ ਉਹਨਾਂ ਨੇ ਸਾਨੂੰ ਫਿਰ ਸਾਡੀ ਕੌਮ ਨੂੰ ਫਿਰ ਆਪਣੇ ਜਿਹੜੇ ਪ੍ਰਾਣੇ ਸਾਡੇ ਜਥੇਦਾਰ ਸੀ ਉਹਨਾਂ ਵੱਲ ਸਾਨੂੰ ਮੋੜਿਆ ਤੇ ਅਸੀਂ ਉਹਨਾਂ ਤੋਂ ਅਗਵਾਈ ਲਈਏ ਤੇ ਉਹਨਾਂ ਦੇ ਜੋ ਉਹਨਾਂ ਦੇ ਸੁਪਨੇ ਸੀ ਉਹਨਾਂ ਨੂੰ ਪੂਰਾ ਕਰੀਏ ਇੰਨੀਆਂ ਕਿ ਬੇਨਤੀਆਂ ਪ੍ਰਵਾਨ ਕਰਨੀਆਂ ਹੋਈ ਭੁੱਲ ਚੁੱਕ ਲਈ ਮਾਫੀ ਚਾਹੁੰਦੇ ਆ ਇੱਕ ਅਸੀਂ ਲੇਟ ਆਉਣ ਵਾਸਤੇ ਵੀ ਮਾਫੀ ਚਾਹੁੰਦੇ ਆ ਕਿ ਹੁਣ ਪ੍ਰੋਗਰਾਮ ਦੀ ਸਮਾਪਤੀ ਅਸੀਂ ਫਿਰ ਵੀ ਕਈ ਜਗਤੋਂ ਘੁੰਮ ਦੇ ਘਮੋ ਦੇ ਥੋੜਾ ਜਿਹਾ ਲੇਟ ਹੋ ਗਿਆ ਇਹਦੇ ਵਾਸਤੇ ਮਾਫੀ ਚਾਹੁੰਦੇ ਆ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਸੰਗਤਾਂ ਦਾ ਕਿ ਤੁਸੀਂ ਜਿਹੜੀ ਇੱਕ ਖਡੂਰ ਸਾਹਿਬ ਦੀ ਇਲੈਕਸ਼ਨ ਹੋਈ ਉਹਦੇ ਚ ਵੀ ਤੁਸੀਂ ਬਹੁਤ ਵੱਡਾ ਯੋਗਦਾਨ ਇਹ ਜਿਹੜੇ ਇਲਾਕੇ ਨੇ ਇਹ ਖਡੂਰ ਸਾਹਿਬ ਦੇ ਲੋਕਾਂ ਨੇ ਪਾਇਆ ਉਹਦੇ ਵਾਸਤੇ ਵੀ ਅਸੀਂ ਹਮੇਸ਼ਾ ਤੁਹਾਡੇ ਰਿਣੀ ਰਵਾਂਗੇ ਤੁਹਾਡੇ ਨਾਲ ਜੋ ਇੱਕ ਯਕੀ ਇਹੋ ਜਿਹੇ ਜਥੇਦਾਰਾਂ ਦੀ ਸੋਚ ਨੂੰ ਅੱਗੇ ਵਧਾਉਣ ਵਾਸਤੇ ਆਪਾਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਉਹ ਕਾਰਜ ਕਰਾਂਗੇ ਇੰਨਿਆਂ ਦੀਆਂ ਗਬਨਤੀਆਂ ਪ੍ਰਵਾਨ ਕਰਿਓ ਭੁੱਲ ਚੁੱਕਲੀ ਮੈਂ